ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਕੀ ਸੰਗਤ ਜੀਓ, ਅਸੀਂ ਇਤਿਹਾਸਕ ਸਥਾਨ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਜੀ ਤੋਂ ਬੋਲ ਰਹੇ ਹਾਂ। ਇਸ ਸਥਾਨ ਤੇ ਦਾਦੀ ਮਾਂ ਗੁਜਰ ਕੌਰ ਜੀ, ਛੋਟੇ ਸਾਹਿਬਜ਼ਾਦਿਆਂ ਨੇ ਇੱਕ ਰਾਤ ਬੇੜੀ ਦੇ ਮਲਾਹ ਬਾਬਾ ਕੁੰਮਾ ਮਾਸ਼ਕੀ ਜੀ ਦੇ ਕੋਲ ਬਤੀਤ ਕੀਤੀ ਸੀ, ਪਰਿਵਾਰ ਨਾਲੋਂ ਵਿਛੜ ਕੇ। ਮਾਈ ਲక్ష్ਮੀ ਜੀ ਨੇ ਪ੍ਰਸ਼ਾਦਾ ਛਕਾਇਆ ਸੀ। ਇਹ ਇਤਿਹਾਸਕ ਸਥਾਨ ਪਿੰਡ ਚੱਕ ਢੇਰਾ, ਜ਼ਿਲ੍ਹਾ ਰੋਪੜ ਚ ਹੈ। ਤੋ ਗੁਰੂ ਕੀ ਸੰਗਤ, ਇਹ ਵੀਡੀਓ ਅਸੀਂ ਤਾਂ ਬਣਾ ਰਹੇ ਹਾਂ, ਦੇਸ਼ ਵਿਦੇਸ਼ ਦੇ ਵਿੱਚ ਗੁਰੂ ਕੀਆਂ ਸੰਗਤਾਂ ਇਸ ਸਥਾਨ ਤੋਂ ਜਾਣੂ ਆ। ਉਹ ਬਹੁਤ ਸਾਰੀਆਂ ਸੰਗਤਾਂ ਫੋਨ ਕਰਦੀਆਂ ਨੇ ਕਿ ਤੁਸੀਂ ਗੁਰੂ ਕੇ ਪ੍ਰਬੰਧਕਾਂ ਨੇ, ਸੇਵਾਦਾਰਾਂ ਨੇ ਕਿਹੜੀਆਂ-ਕਿਹੜੀਆਂ ਰਸਤਾਂ ਤੁਸੀਂ ਸੰਗਤ ਲਈ ਭੇਜ ਰਹੇ ਹੋ, ਅਸੀਂ ਕੀ ਭੇਜੀਏ ਤੁਹਾਨੂੰ ਇੱਥੇ, ਤਾਂ ਕਿ ਜਿਹੜੇ ਹੜ੍ਹਾਂ ਦੀ ਪ੍ਰਭਾਵਿਤ ਹੋਏ ਲੋਕ ਨੇ ਉਹਨਾਂ ਤਾਈਂ ਉਹ ਪੁੱਜ ਸਕੇ। ਤੋ ਉਹਦੇ ਬਾਰੇ ਅਸੀਂ ਗੁਰੂ ਕੀ ਸੰਗਤ ਨੂੰ ਜਾਣਕਾਰੀ ਦੇਣੀ ਚਾਹੁੰਦੇ ਹਾਂ। ਅਸੀਂ ਪਿਛਲੇ ਦਿਨਾਂ ਦੇ ਵਿੱਚ ਇਸ ਸਥਾਨ ਤੋਂ ਇਸ ਇਲਾਕੇ ਦੀ ਸੰਗਤ ਪਸ਼ੂਆਂ ਲਈ ਚਾਰਾ ਲੈ ਕੇ ਗਏ ਹਾਂ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ, ਤੇ ਅਸੀਂ ਪਹੁੰਚੇ ਸੀਗੇ ਸੁਲਤਾਨਪੁਰ ਲੋਧੀ, ਜਿਹੜੇ ਸਤਾਰਾਂ ਪਿੰਡ ਪ੍ਰਭਾਵਿਤ ਹੋਏ, ਉੱਥੋਂ ਅਸੀਂ ਮੇਨ ਪ੍ਰਬੰਧਕਾਂ ਨੂੰ ਮਿਲੇ ਸੀ। ਉਹਨਾਂ ਨੇ ਸਾਨੂੰ ਕਿਹਾ ਸੀ ਕਿ ਤੁਸੀਂ ਸਾਡੇ ਲਈ ਹੋਰ ਰਸਤਾ ਲੈ ਕੇ ਨਾ ਆਇਓ, ਜਦੋਂ ਸਾਨੂੰ ਖੇਤਾਂ ਨੂੰ ਵਾਹੀਯੋਗ ਬਣਾਉਣਾ ਹੋਇਆ ਉਦੋਂ ਤੇਲ ਦੀ ਲੋੜ ਪੈਣੀ ਆ। ਉਹ ਯਤਨ ਵੀ ਸਤਿਗੁਰੂ ਮਹਾਰਾਜ ਕਿਰਪਾ ਕਰੇ ਆਪਾਂ ਕਰਾਂਗੇ, ਜਿੰਨਾ ਕੁ ਉੱਦਮ ਮਹਾਰਾਜ ਨੇ ਬਖਸ਼ਿਆ। ਦੂਸਰਾ, ਅਸੀਂ ਕੱਲ੍ਹ ਛੇ ਸਤੰਬਰ ਦੋ ਹਜ਼ਾਰ ਪੱਚੀ ਨੂੰ, ਦਿਨ ਸ਼ਨੀਵਾਰ ਕੱਲ੍ਹ ਲੰਘਿਆ, ਅਸੀਂ ਡੇਰਾ ਬਾਬਾ ਨਾਨਕ ਦੇ ਨੇੜੇ ਦੇ ਪਿੰਡਾਂ 'ਚ, ਨਾਲ ਲੱਗਦੇ ਪਿੰਡਾਂ 'ਚ ਗਏ ਹਾਂ। ਅਬਦਾਲ ਪਿੰਡ ਗਏ ਹਾਂ, ਰੱਤੇ ਪਿੰਡ ਗਏ ਹਾਂ। ਉੱਥੋਂ ਦੇ ਅਸੀਂ ਜੋ ਹਾਲਾਤ ਦੇਖੇ ਆ, ਜਿਹੜੇ ਖੇਤਾਂ ਦੇ ਵਿੱਚ ਆਪਣੀਆਂ ਬਹਿਕਾਂ ਆਪਾਂ ਕਹਿ ਦਿੰਦੇ ਹਾਂ, ਢਾਣੀ ਕਹਿ ਦਿੰਦੇ ਹਾਂ, ਡੇਰਾ ਕਹਿ ਦਿੰਦੇ ਹਾਂ, ਉਹਨਾਂ ਦੇ ਵਿੱਚ ਹੁਣ ਮਾੜੀ ਮੋਟੀ ਰੌਣਕ ਜਿਹੜੀ ਆ ਪਰਤਣੀ ਸ਼ੁਰੂ ਹੋਈ ਆ। ਪਾਣੀ ਅਜੇ ਵਗ ਰਿਹਾ ਆ, ਪਾਣੀ ਅਜੇ ਵੀ ਵਗ ਰਿਹਾ। ਤੇ ਉੱਥੇ ਜਾ ਕੇ ਜਦੋਂ ਅਸੀਂ ਉਹ ਹਾਲਾਤ ਦੇਖੇ, ਅਸੀਂ ਜਿੰਨਾ ਕੁ ਯਤਨ ਕੀਤਾ ਉਹ ਇਹ ਯਤਨ ਕਰਕੇ ਆਏ ਆ, ਕਿਉਂਕਿ ਉਹਨਾਂ ਕੋਲ ਰਸਤਾ ਵੀ ਹੈ, ਹੋਰ ਵੀ ਯਤਨ ਹੋ ਰਹੇ ਨੇ, ਜਿੰਨਾ ਵੀ ਪੂਰਾ ਪੰਜਾਬ ਡਟਿਆ ਹੋਇਆ। ਸੋ ਅਸੀਂ ਜਿਹੜੇ ਯਤਨ ਕਰਕੇ ਆਏ ਆ ਗੁਰੂ ਕੀ ਸੰਗਤ, ਉਹਨਾਂ ਪਰਿਵਾਰਾਂ ਦੇ ਕੋਲ ਅਸੀਂ ਪਹੁੰਚੇ ਹਾਂ ਤੇ ਅਸੀਂ ਪੰਜ ਹਜ਼ਾਰ ਦੀ ਸੇਵਾ, ਸੱਤ ਹਜ਼ਾਰ ਦੀ ਸੇਵਾ, ਦਸ ਹਜ਼ਾਰ ਦੀ ਸੇਵਾ, ਬਾਰਾਂ ਹਜ਼ਾਰ ਤੱਕ ਅਸੀਂ ਸੇਵਾ ਜਿਹੜੀ ਆ ਪਰਿਵਾਰਾਂ ਦੇ ਵਿੱਚ ਕਰਕੇ ਆਏ ਹਾਂ। ਉਹ ਜਿਹੜੇ ਪਰਿਵਾਰ ਨੇ ਉਹਨਾਂ ਨੇ ਬੜੀ ਸੰਕੋਚ ਕੀਤੀ ਇਸ ਗੱਲ ਤੋਂ ਵੀ ਅਸੀਂ ਕੋਈ ਵੀ ਸਾਨੂੰ ਮਾਇਆ ਨਾ ਦੇਵੋ ਤੁਸੀਂ, ਭਾਵੇਂ ਉਹ ਬਹੁਤ ਔਖੇ ਹਾਲਾਤਾਂ ਦੇ ਵਿੱਚ ਨੇ, ਕਿਉਂਕਿ ਇਹਨੂੰ ਆਪਾਂ ਕਹਿ ਦਿੰਦੇ ਹਾਂ ਪੰਜਾਬ ਦੀ ਇਹ ਗੈਰਤ ਆ, ਪੰਜਾਬ ਦੀ ਇਹ ਅਣਖ ਆ। ਅਣਖ ਵਾਲੇ ਜਿਹੜੇ ਲੋਕ ਹੁੰਦੇ ਨੇ ਪੰਜਾਬ ਦੇ, ਉਹ ਕਦੇ ਵੀ ਮੰਗਤੇ ਨਹੀਂ ਬਣਦੇ। ਤੇ ਅਸੀਂ ਉਹਨਾਂ ਸਾਰਿਆਂ ਨੂੰ ਬੜੀ ਨਿਮਰਤਾ ਸਹਿਤ ਹੱਥ ਜੋੜ ਕੇ ਬੇਨਤੀ ਕੀਤੀ ਸੀ ਵੀ ਅਸੀਂ ਦਾਦੀ ਮਾਂ ਗੁਜਰ ਕੌਰ ਦੇ ਸਥਾਨ ਤੋਂ ਆਏ ਹਾਂ। ਸਾਹਿਬੇ ਕਮਾਲ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਾਹਿਬਜ਼ਾਦਿਆਂ ਦਾ ਪੁੱਤਾਂ ਦਾ ਸਥਾਨ ਆ, ਉਹਨਾਂ ਦੀ ਮਾਤਾ ਦਾ ਸਥਾਨ ਆ। ਵੀ ਅਸੀਂ ਤਾਂ ਇਸ ਭਾਵਨਾ ਨਾਲ ਹੀ ਆਏ ਹਾਂ ਵੀ ਦਾਦੀ ਮਾਂ ਦੀਆਂ ਇਹ ਆਪਾਂ ਨੂੰ ਅਸੀਸਾਂ ਹੀ ਆ ਤੇ ਮਹਾਰਾਜ ਆਪਾਂ ਨੂੰ ਕਿਰਪਾ ਕਰੇ, ਕਿਉਂਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਰਸਾ ਨਦੀ ਤੇ ਸਭ ਤੋਂ ਵੱਡਾ ਹੜ੍ਹ ਦੇਖਿਆ, ਸਭ ਤੋਂ ਵੱਡਾ ਦੁਖਾਂਤ ਉਸ ਸਮੇਂ ਤੇ ਸਿੱਖ ਕੌਮ ਨੇ ਝੱਲਿਆ। ਗੁਰੂ ਸਾਹਿਬਾਂ ਦਾ ਪਰਿਵਾਰ ਵਿਛੜਿਆ। ਜਿੰਨੀ ਜਾਣਕਾਰੀ ਹੜ੍ਹ ਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਰੱਖਦੇ ਨੇ, ਇੰਨੀ ਆਪਾਂ ਹੋਰ ਨਹੀਂ ਰੱਖ ਸਕਦੇ। ਤੇ ਉਹਨਾਂ ਸੰਗਤਾਂ 'ਚ ਅਸੀਂ ਦੂਸਰੀ ਬੇਨਤੀ ਕੀਤੀ ਸੀ, ਤੁਸੀਂ ਡੇਰਾ ਬਾਬਾ ਨਾਨਕ ਦੇ ਆਸ-ਪਾਸੋਂ, ਤੁਹਾਡੇ ਨੇੜੇ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਨੇ ਕਰਤਾਰਪੁਰ ਤੁਹਾਡੀ ਹੀ ਧਰਤੀ ਤੇ ਤੇ ਖੇਤੀ ਕੀਤੀ ਹੈ। ਖੇਤੀ ਤੋਂ ਜਿੰਨਾ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜਾਣਦੇ ਆ, ਦੁਨੀਆ ਦਾ ਕੋਈ ਵੀ ਕਿਸਾਨ ਓਨਾ ਜਾਣ ਨਹੀਂ ਸਕਦਾ। ਸੋ ਇਹ ਬੇਨਤੀਆਂ ਸੀ ਉਹਨਾਂ ਨੂੰ ਜਦੋਂ ਕੀਤੀਆਂ ਤੇ ਉਹਨਾਂ ਨੇ ਇਸ ਗੱਲ ਤੇ ਫਿਰ ਮਹਾਰਾਜ ਦੇ ਜਿੰਨੀ ਕੁ ਅਸੀਂ ਸੇਵਾ ਉਹਨਾਂ ਨੂੰ ਦਿੱਤੀ, ਅਸੀਂ ਉਹਦੀ ਕੋਈ ਵੀਡੀਓ ਵਗੈਰਾ ਇਸ ਢੰਗ ਨਾਲ ਨਹੀਂ ਬਣਾਈ, ਕਿਉਂਕਿ ਅਸੀਂ ਸਮਝਦੇ ਹਾਂ ਵੀ ਆਪਾਂ ਕੋਈ ਦਾਤੇ ਥੋੜ੍ਹੋਂ ਆ, ਆਪਾਂ ਗੁਰੂ ਪਾਤਸ਼ਾਹ ਮਹਾਰਾਜ ਦੇ ਘਰ ਦੇ ਚਾਕਰ ਆ, ਉਹ ਵੀ ਚਾਕਰ ਨੇ, ਸਾਰਾ ਆਪਾਂ ਸੇਵਾ ਹੀ ਹੈ। ਤੇ ਗੁਰਬਾਣੀ ਨੇ ਪੂਰੇ ਸੰਸਾਰ ਨੂੰ ਕਹਿ ਦਿੱਤਾ, ਜਗਤ ਭਿਖਾਰੀ ਫਿਰਤ ਹੈ ਸਭ ਕੋ ਦਾਤਾ ਰਾਮ। ਆਪਾਂ ਸਾਰੇ ਉਹਦੇ ਪਾਸੋਂ ਮੰਗਦੇ ਹਾਂ, ਤੁਧ ਪਾਸੋਂ ਸਭ ਮੰਗਦੇ ਨਿਤ ਕਰ ਅਰਦਾਸ। ਸੋ ਗੁਰੂ ਕੀ ਸੰਗਤ ਨੂੰ ਅਸੀਂ ਇਹ ਬੇਨਤੀ ਕਰਦੇ ਹਾਂ ਵੀ ਅਸੀਂ ਇਸ ਢੰਗ ਦੀ ਜਿਹੜੀ ਸੇਵਾ ਹੈ ਵੀ ਘਰਾਂ 'ਚ ਜਾ ਕੇ ਚਾਹੇ ਪੰਜ ਹਜ਼ਾਰ ਦੀ ਕਰੀਏ, ਦਸ ਹਜ਼ਾਰ ਦੀ ਕਰੀਏ, ਹੋਰ ਜ਼ਿਆਦਾ ਕਰੀਏ, ਉਹਨਾਂ ਦੇ ਅਸੀਂ ਐਡਰੈਸ ਨੋਟ ਕੀਤੇ ਸਾਰਿਆਂ ਦੇ, ਪੂਰਾ ਪਿੰਡ ਦਾ ਪਤਾ ਲਿਆ, ਮੋਬਾਈਲ ਨੰਬਰ ਨੋਟ ਕੀਤੇ। ਤੇ ਇਹ ਵੀਡੀਓ ਅਸੀਂ ਗੁਰੂ ਕੀ ਸੰਗਤ ਤਾਈਂ ਇਹ ਪਹੁੰਚਾਉਂਦੇ ਹਾਂ ਵੀ ਇੱਥੇ ਰਸਤਾਂ ਜਿਹੜੀਆਂ ਬਹੁਤ ਸਾਰੀ ਸੰਗਤ ਕਹਿੰਦੀ ਅਸੀਂ ਰਸਤਾਂ ਭੇਜੀਏ, ਤੇ ਮੋਹਰੇ ਜਿੱਥੇ ਹੜ੍ਹਾਂ ਦੇ ਮਾਰ ਦੇ ਥੱਲੇ ਆਏ ਹੋਏ ਲੋਕ ਨੇ, ਉਹ ਕਹਿੰਦੇ ਰਸਤਾਂ ਨਾ ਭੇਜੋ। ਆਪਣੇ ਕੋਲ ਗੁਰਦੁਆਰਾ ਸਾਹਿਬ ਛੰਨ ਬਾਬਾ ਕੁੰਮਾ ਮਾਸ਼ਕੀ ਦੇ ਵਿੱਚ ਹੁਣ ਜਿਹੜੇ ਮੌਜੂਦਾ ਸਮੇਂ 'ਚ ਆ ਹੜ੍ਹਾਂ ਵਾਸਤੇ ਜਿਹੜੀ ਰਸਤ ਆ ਉਹ ਦੋ ਲੱਖ ਦੇ ਕਰੀਬ ਜਿਹੜਾ ਹੈ ਉਹ ਰਸਦ ਪਹੁੰਚ ਚੁੱਕੀ, ਦੋ ਲੱਖ ਦੇ ਕਰੀਬ ਦੀ ਰਸਦ ਇੱਥੇ ਆ ਚੁੱਕੀ ਹੈ। ਸੋ ਰਸਦਾਂ ਦੀ ਲੋੜ ਨਹੀਂ ਹੈ, ਨਾ ਭੇਜਿਓ, ਅਸੀਂ ਸਾਰੀ ਸੰਗਤ ਨੂੰ ਕਹਿੰਦੇ ਹਾਂ। ਤੇ ਉਹਦੇ ਵਿੱਚ ਅਸੀਂ ਜਿਹੜੀ ਇਹ ਸੇਵਾ ਮਾਇਆ ਨਾਲ ਨਿਭਾ ਰਹੇ ਹਾਂ, ਉਹ ਮਹਾਰਾਜ ਬਲ ਦਊਗਾ, ਸਾਰੀ ਸੰਗਤ ਨੂੰ ਆਪੇ ਹੀ ਕਰਨਗੇ, ਕਰਨ ਕਰਾਵਣ ਕਰਨੈ ਜੋਗ। ਤੇ ਉਹਦੇ ਵਿੱਚ ਅਸੀਂ ਇਹ ਵੀ ਕਹਿਣਾ ਚਾਹੁੰਦੇ ਹਾਂ ਵੀ ਇਸ ਸਥਾਨ ਤੋਂ ਦੇਸ਼ ਵਿਦੇਸ਼ ਦੇ ਵਿੱਚ ਕਦੇ ਵੀ ਕੋਈ ਉਗਰਾਹੀ ਨਹੀਂ ਹੁੰਦੀ, ਕਿਉਂਕਿ ਜਦੋਂ ਸੰਗਤਾਂ ਨੇ ਉਹ ਪਿੰਡਾਂ ਦੇ ਵਿੱਚ ਇਹ ਪਤਾ ਲੱਗਣਾ ਹੀ ਆ ਵੀ ਹਾਂ ਵੀ ਬਾਬਾ ਕੁੰਮਾ ਮਾਸ਼ਕੀ ਜੀ ਵਾਲੇ ਉੱਥੋਂ ਸਥਾਨ ਦਾਦੀ ਮਾਂ ਤੋਂ, ਸਾਹਿਬਜ਼ਾਦਿਆਂ ਤੋਂ ਸਥਾਨ ਤੋਂ ਮਾਇਆ ਦੇ ਨਾਲ ਸੇਵਾ ਕਰਦੇ ਆ। ਤੇ ਬਹੁਤ ਸਾਰੇ ਇਦਾਂ ਵੀ ਬਣ ਜਾਂਦਾ ਹੁੰਦਾ ਕੋਈ ਉਗਰਾਹੀਆਂ ਦਾ ਕੰਮ ਨਾ ਚੱਲ ਜਾਵੇ। ਉਹਦੇ ਬਾਰੇ ਵੀ ਅਸੀਂ ਸਾਰੀਆਂ ਸੰਗਤਾਂ ਨੂੰ ਸੁਚੇਤ ਕਰਦੇ ਹਾਂ, ਦੇਸ਼ ਵਿਦੇਸ਼ ਦੀਆਂ ਨੂੰ। ਇਸ ਸਥਾਨ ਤੋਂ ਦੇਸ਼ ਦੇ ਵਿੱਚ ਵਿਦੇਸ਼ ਦੇ ਵਿੱਚ ਕੋਈ ਸੰਸਥਾ ਕੋਈ ਵੀ ਉਗਰਾਹੀ ਨਹੀਂ ਕਰਦੀ ਪਹਿਲਾਂ ਤੋਂ ਲੈ ਕੇ। ਸੋ ਗੁਰੂ ਕੀ ਸੰਗਤ ਤੁਹਾਡੇ ਧਿਆਨ 'ਚ ਇਹੀ ਲਿਆਉਂਦੇ ਆ ਵੀ ਉਗਰਾਹੀ ਕਿਸੇ ਵੀ ਢੰਗ ਦੀ ਦੇਸ਼ ਵਿਦੇਸ਼ 'ਚ ਕੋਈ ਨਹੀਂ ਹੈ। ਤੇ ਜਿਹੜੀਆਂ ਅਸੀਂ ਹੁਣ ਸੇਵਾਵਾਂ ਅੱਗੇ ਵੀ ਕਰਾਂਗੇ, ਜਿੰਨਾ ਮਹਾਰਾਜ ਬਲ ਦੇਊਗਾ ਤੇ ਉਹ ਮਾਇਆ ਦੇ ਨਾਲ ਹੀ ਕਰਾਂਗੇ, ਚਾਹੇ ਜਿੰਨਾ ਵੀ ਹੋਏ। ਛੋਟੇ ਬੱਚਿਆਂ ਨੂੰ ਵੀ ਅਸੀਂ ਪੁੱਛਦੇ ਰਹੇ, ਤੁਹਾਡੇ ਬਸਤੇ ਤਾਂ ਨਹੀਂ ਇਹਦੇ ਵਿੱਚ ਪਾਣੀ ਤੇ ਆ ਗਏ, ਤੁਹਾਡੀਆਂ ਕਿਤਾਬਾਂ ਤਾਂ ਨਹੀਂ ਆ ਗਈਆਂ। ਤੇ ਉਹਨਾਂ ਧੀਆਂ ਨੂੰ ਵੀ ਪੁੱਛਦੇ ਰਹੇ, ਤੁਹਾਡੇ ਲਿਆਂਦੇ ਹੋਏ ਦਾਜ ਦੇ ਕੱਪੜੇ ਤਾਂ ਨਹੀਂ ਦਾਜ ਵਿੱਚ ਆ ਗਏ, ਤੁਹਾਡੇ ਜਿਹੜੇ ਬੈੱਡ ਵਗੈਰਾ ਤਾਂ ਨਹੀਂ ਵਿੱਚ ਆ ਗਏ। ਜੋ ਜੋ ਹੋਇਆ ਬਹੁਤ ਕੁਝ ਹੋਇਆ, ਤੁਸੀਂ ਸਾਰੇ ਪੂਰਾ ਪੰਜਾਬ ਦੇਸ਼ ਵਿਦੇਸ਼ ਵਿੱਚ ਜਾਣਦਾ। ਸੋ ਇਹੀ ਬੇਨਤੀ ਆ, ਇਸ ਇਤਿਹਾਸਕ ਸਥਾਨ ਤੋਂ ਜਿਹੜੀ ਸੇਵਾ ਹੁਣ ਭੇਜੀ ਜਾ ਰਹੀ ਹੈ ਉਹ ਉਹਨਾਂ ਤੱਕਰ ਮਾਇਆ ਦੀ ਭੇਜੀ ਜਾ ਰਹੀ ਹੈ ਤੇ ਬੜੀ ਤਰਤੀਬ ਦੇ ਨਾਲ ਜਿੱਥੇ ਵੀ ਉਹ ਸੇਵਾ ਪਹੁੰਚਦੀ ਅਸੀਂ ਉਹਦੀ ਕੋਈ ਵੀਡੀਓ ਨਹੀਂ ਬਣਾਉਂਦੇ, ਉਹਦੀ ਪੂਰੀ ਲਿਸਟ ਬਣਾਉਂਦੇ ਆ। ਉੱਥੋਂ ਦੇ ਇਲਾਕੇ ਦੇ ਬੰਦੇ ਅਸੀਂ ਨਾਲ ਲੈਂਦੇ ਆ, ਕਿਉਂਕਿ ਉਸ ਇਲਾਕੇ ਦੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ, ਇਸ ਸਥਾਨ ਤੇ ਬਹੁਤ ਸਾਰੀ ਸੰਗਤ ਜਦੋਂ ਕੋਈ ਸਮਾਗਮ ਚੱਲਦਾ ਹੁੰਦਾ ਇੱਥੇ ਰਾਤ ਰੈਣ ਬਸੇਰਾ ਵੀ ਕਰਦੇ, ਇੱਥੇ ਦਰਸ਼ਨ ਕਰਨ ਵੀ ਆਉਂਦੇ ਆ। ਤੇ ਕੱਲ੍ਹ ਅਸੀਂ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਪੰਜ ਵਜੇ ਤੱਕਰ ਉਹਨਾਂ ਢਾਣੀਆਂ ਤੇ ਬਹਿਕਾਂ ਤੇ ਡੇਰੇ ਕਹਿ ਲਈਏ ਉੱਥੇ ਅਸੀਂ ਪੁੱਜੇ ਆ। ਤੋ ਸਾਨੂੰ ਵੀ ਬੜੀ ਸੰਤੁਸ਼ਟੀ ਆ, ਜਿੰਨੀ ਸੇਵਾ ਅਸੀਂ ਮਾਇਆ ਦੀ ਲੈ ਕੇ ਗਏ ਉਹਨਾਂ ਘਰਾਂ ਤਾਈਂ ਪੁੱਜੀ ਆ। ਤੇ ਉਹਨਾਂ ਨੇ ਸੇਵਾ ਸਾਡੇ ਕੋਲੋਂ ਮਾਇਆ ਦੀ ਉਹ ਲੋਕ ਫੜਦੇ ਨਹੀਂ ਸੀ, ਨਾਲੇ ਅੱਖਾਂ ਚੋਂ ਅੱਥਰੂ ਕੇਰਦੀਆਂ ਸੀ ਮਾਈਆਂ, ਸਾਡੀਆਂ ਧੀਆਂ ਭੈਣਾਂ, ਸਾਡੀਆਂ ਮਾਤਾਵਾਂ, ਨਾਲੇ ਹੋ ਕੇ ਲੈ ਲੈ ਕੇ ਕਹਿੰਦੀਆਂ ਸੀਗੀਆਂ ਵੀ ਤੁਸੀਂ ਚਾਹ ਪਾਣੀ ਛਕੇ ਤੋਂ ਬਿਨਾਂ ਨਾ ਜਾਇਓ। ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ ਸੀ, ਸਤਿਗੁਰੂ ਕਿਰਪਾ ਕਰੇ ਤੁਹਾਡੇ ਘਰਾਂ 'ਚ ਹਾਸੇ ਵੀ ਮਹਾਰਾਜ ਨੇ ਆਪਣੇ ਘਰਾਂ 'ਚ ਹਾਸੇ ਵੀ ਉਹਨੇ ਗਜਾਉਣੇ ਜੇ ਅੱਖਾਂ 'ਚੋਂ ਅੱਥਰੂ ਆਏ ਆ। ਜਦੋਂ ਤੁਹਾਡੇ ਘਰਾਂ 'ਚ ਹਾਸੇ ਗੂੰਜਣਗੇ ਅਸੀਂ ਚਾਹ ਪਾਣੀ ਵੀ ਛਕ ਕੇ ਜਾਵਾਂਗੇ। ਸੋ ਗੁਰੂ ਕੀ ਸੰਗਤ ਇਹੀ ਬੇਨਤੀ ਆ, ਇਸ ਸਥਾਨ ਤੋਂ ਜਿੰਨਾ ਵੀ ਆਪਾਂ ਯਤਨ ਕਰਾਂਗੇ, ਇੱਕ ਸੌ ਪਰਿਵਾਰਾਂ ਕੋ ਜਾਈਏ, ਦੋ ਸੌ ਤੋਂ ਜਾਈਏ, ਜ਼ਿਆਦੇ ਜਾਈਏ, ਚਾਰ ਸੌ ਤੋਂ ਜਾਈਏ, ਪੰਜ ਸੌ ਕੋ ਜਾਈਏ, ਕਿੰਨਾ ਵੀ ਜਾ ਸਕਾਂਗੇ ਆਪਾਂ, ਇਹ ਮਹਾਰਾਜ ਬਲ ਦਊਗਾ। ਪਰ ਇਹ ਸਾਰੀ ਸੇਵਾ ਜਿਹੜੀ ਮਾਇਆ ਦੇ ਨਾਲ ਹੀ ਕਰਾਂਗੇ।
ਤੇ ਦੂਸਰੀ ਬੇਨਤੀ ਹੈ, ਇਹਦੇ ਲਈ ਕੋਈ ਵੀ ਕਿਸੇ ਵੀ ਢੰਗ ਦੀ ਉਗਰਾਹੀ ਨਹੀਂ ਹੈ ਤੇ ਇਹ ਵੀ ਨਹੀਂ ਹੈ ਵੀ ਸਾਨੂੰ ਕੋਈ ਮਾਇਆ ਭੇਜੋ ਨਾ ਭੇਜੋ। ਤੇ ਸਾਡੇ ਧਿਆਨ 'ਚ ਤਾਂ ਸਿਰਫ ਇਹੀ ਹੈ ਵੀ ਮਹਾਰਾਜ ਇਸ ਸਥਾਨ ਤੋਂ ਇਸ ਘਰ ਦੇ ਖਜ਼ਾਨੇ ਮਹਾਰਾਜ ਦੇਣ ਵਾਲਾ ਆ। ਪਿਓ ਦਾਦੇ ਕਾ ਖੋਲ ਡਿਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਾਧੋ ਜਾਈ। ਸਤਿਗੁਰੂ ਕਿਰਪਾ ਕਰਨ ਤੇਰੀ ਸੇਵਾ ਤੁਝ ਤੇ ਹੋਵੈ, ਔਰ ਨਾ ਦੂਜਾ ਕਰਤਾ। ਤਾਂ ਕੀ ਸੇਵਾ ਸੋ ਕਰੇ ਜਾਂ ਕੋ ਨਦਰ ਕਰੇ। ਤੁਹਾਡੇ ਤੇ ਨਦਰ ਕੀਤੀ ਹੋਈ ਆ ਪੂਰੇ ਪੰਜਾਬ ਤੇ। ਤੁਸੀਂ ਉਹਨਾਂ ਹੜ੍ਹ ਪ੍ਰਭਾਵਿਤ ਲੋਕਾਂ ਦੀ ਬਾਂਹ ਫੜ ਰਹੇ ਹੋ। ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਹੜ੍ਹ ਆਇਆ ਸੀ, ਜਿਸ ਸਥਾਨ ਤੋਂ ਇਹ ਵੀਡੀਓ ਅਸੀਂ ਭੇਜ ਰਹੇ ਹਾਂ, ਇਸ ਸਥਾਨ ਤੇ ਛੇ ਫੁੱਟ ਪਾਣੀ ਆਇਆ ਸੀ। ਗੁਰੂ ਘਰ 'ਚ ਕੋਈ ਬਿਸਤਰਾ ਨਹੀਂ ਸੀ ਬਚਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪ੍ਰਕਾਸ਼ ਸਥਾਨ ਦੀ ਕੋਈ ਵਿਛਾਈ ਤਾਂ ਹੀ ਨਹੀਂ ਸੀ ਬਚੀ। ਦਸ ਲੱਖ ਦਾ ਇੱਥੇ ਨੁਕਸਾਨ ਹੋਇਆ ਸੀ। ਤੁਸੀਂ ਪੂਰਾ ਮਾਝਾ, ਮਾਲਵਾ, ਦੁਆਬਾ ਬਹੀਰਾਂ ਕੱਤ ਕੇ ਇਸ ਸਥਾਨ ਤੇ ਪਹੁੰਚਿਆ ਸੀ। ਸਾਨੂੰ ਉਹ ਦਿਨ ਯਾਦ ਨੇ, ਜਿੱਦਾਂ ਅੱਜ ਤੁਸੀਂ ਅੱਖਾਂ 'ਚੋਂ ਅੱਥਰੂ ਕੇਰੇ, ਸਾਡੇ ਅੰਦਰ ਵੀ ਇਹ ਬੈਰਾਗ ਆਇਆ ਸੀ ਕਿ ਦਾਦੀ ਮਾਂ ਤੇਰੇ ਘਰ 'ਚ ਕਿੱਡਾ ਬਰਬਾਦੀ ਹੋਈ, ਪਰ ਤੁਸੀਂ ਸਾਡੀ ਬਾਂਹ ਫੜੀ ਸੀ। ਅੱਜ ਸਤਿਗੁਰੂ ਦਾਦੀ ਮਾਂ ਸਾਡੇ ਤੇ ਕਿਰਪਾ ਕਰੇ, ਅਸੀਂ ਵੀ ਤੁਹਾਡੇ ਚਰਨਾਂ ਤਾਈਂ ਪਹੁੰਚ ਕਰਾਂਗੇ ਤੇ ਸਤਿਗੁਰੂ ਇਹ ਸਮਰੱਥ ਦੇਣ। ਸਮਰੱਥ ਗੁਰੂ ਸਿਰ ਹੱਥ ਧਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।